ਅੱਗੇ ਨਾ ਇਹਨਾਂ ਨੂੰ ਕਿਤੇ ਕੱਟ ਮਾਰਤਾ, ਨਾਲ ਇਹ ਵੀ ਵਿਚਾਰੇ ਹੁਣ ਰਗੜੇ ਗਏ।
ਹਾਂ, ਅੱਛਾ, ਕੱਟ ਇਹਨਾਂ ਨੇ ਮਾਰਿਆ ਸੀ?
ਆ ਉਹਨਾਂ ਨੇ ਕੱਟ ਮਾਰਿਆ ਪਾਲੇ ਟਰੈਕਟਰ ਵਾਲਿਆਂ ਨੇ।
ਇਹ ਕਿੱਥੋਂ ਆ ਰਹੇ ਸੀ ਤੁਸੀਂ?
ਅੱਛਾ,
ਇਹ ਆਪਣਾ ਟਰੈਕ ਪਿੰਡ ਆ ਵੀਰੇ ਢੋਲਣ ਵਾਲਾ, ਢੋਲਣ ਵਾਲੇ ਤੋਂ ਇਹ ਮੁੰਡੇ ਹੁਣੇ ਹੀ ਤਾਂ ਇਹ ਘੰਟਾ ਹੋਇਆ ਤੁਰੇ ਆ ਉੱਥੇ ਯਾਰ
ਅੱਛਾ ਜੀ।
ਢੋ ਢੋਲਣ
ਜਾਣਾ ਕਿੱਥੇ ਸੀਗਾ?
ਫਤਿਹਗੜ੍ਹ ਸਾਹਿਬ।
ਅੱਛਾ, ਕਿੰਨੀ ਕੁ ਸੰਗਤ ਸੀ ਇਹ 'ਚ?
ਇਹ ਚ ਸੀਗੇ ਮੇਰੇ ਨਾਲ ਵੀਹ ਪੱਚੀ ਹੋਣੇ ਆ ਸਿੰਘ।
ਇਹ ਦੋਨੇ ਟਰਾਲੀਆਂ ਫਤਿਹਗੜ੍ਹ ਸਾਹਿਬ ਵਾਲੀਆਂ ਸੀ?
ਹਾਂ, ਦੋਵੇਂ ਟਰਾਲੀਆਂ ਫਤਿਹਗੜ੍ਹ ਸਾਹਿਬ ਜਾਣ ਵਾਲੀਆਂ।
ਦੋਵੇਂ ਇੱਕੋ ਪਿੰਡ ਦੀਆਂ?
ਨਹੀਂ, ਪਿੰਡ ਲੱਗ ਗਏ, ਉਹ ਅਲੱਗ ਅਲੱਗ ਪਿੰਡ ਦੀਆਂ।
ਮਾੜਾ ਜਿਹਾ ਨਾਂ ਦੱਸ ਦਿਓ।
ਮੇਰਾ ਨਾਮ ਸੁਖਮੰਦਰ ਸਿੰਘ, ਢੋਂਡਵਾਲ ਤੋਂ ਟਰੈਕਟਰ ਆ ਰਿਹਾ ਸੀਗਾ ਇਹ ਤੇ ਯਾਤਰਾ ਜਾ ਰਹੀ ਫਤਿਹਗੜ੍ਹ ਸਾਹਿਬ, ਤੇ ਉਹ ਟਰੈਕਟਰ ਵਾਲੇ ਦੇ ਪਿੱਛੋਂ ਸਾਡੇ ਨਾਲ ਗੜੀ ਫਾਜ਼ਿਲ ਪਿੰਡ ਤੋਂ, ਤੇ ਉਹ ਇਹ ਟਰੈਕਟਰ ਜਾਂਦਾ ਪਿਆ ਰੋਡ ਤੇ, ਉਹ ਕ੍ਰੋਸ ਕਰਨ ਲੱਗੇ ਨੇ, ਮੂਹਰੇ ਕੱਟ ਉਹ ਤੋਂ ਸੰਭਲਿਆ ਨਹੀਂ, ਕੱਟ ਵੱਜ ਗਿਆ ਮੂਹਰੇ, ਤੇ ਉਹਦੀ ਜਿਹੜੀ ਟਰੈਲੀ ਸੀ ਉਹ ਟਰੈਲੀ ਸਿੱਧੀ ਟਰੈਕਟਰ 'ਚ ਵੱਜੀ ਆ ਕੇ, ਉਹਦੇ ਕਾਰਨ ਬਚਾਅ ਹੋ ਗਿਆ।
ਅੱਛਾ ਜੀ। ਅੱਛਾ ਜੀ। ਅੱਛਾ। ਅੱਛਾ ਜੀ। ਅੱਛਾ ਜੀ।
ਫਿਰ ਵੀ ਆਪ ਬੁਰਾ ਨਾ ਕਰਕੇ ਬਚਾਅ ਹੋ ਗਿਆ। ਸੱਟਾਂ ਕਾਫੀ ਲੱਗੀਆਂ ਵਿੱਚ ਮੁੰਡੇ ਦੇ, ਪਰ ਬਚਾਅ ਫਿਰ ਵੀ ਜ਼ਿਆਦਾ ਡੂੰਘੀਆਂ ਸੱਟਾਂ ਲੱਗੀਆਂ, ਤੇ ਗਲਤੀ ਸਾਰੀ ਉਹ ਟਰੈਕਟਰ ਵਾਲੇ ਦੇ, ਮੂਹਰੇ ਕੱਟ ਵੱਜ ਗਿਆ ਉਹ।
ਸਾਰੇ ਜਿਹੜਾ ਮੂਹਰੇ ਟਰੈਕਟਰ ਉਹਦੀ?
ਹਾਂਜੀ, ਉਹ ਤੋਂ ਕੱਟ ਵੱਜ ਗਿਆ। ਪਹਿਲਾਂ ਮੂਹਰੇ ਨਹੀਂ ਸੀ, ਉਹ ਪਿੱਛੇ ਸੀ। ਉਹ ਅੱਗੇ ਕ੍ਰੋਸ ਕਰਨ ਲੱਗਾ, ਉਹ ਅ, ਕਰਨ ਲੱਗਾ ਤੇ ਮੂਹਰੇ ਗੱਡੀ ਆ ਗਈ, ਉਹ ਤੋਂ ਇੱਕ ਸੰਭਲਿਆ ਨਹੀਂ।
ਅੱਛਾ, ਉਹ ਪਿੱਛੇ ਸੀ। ਅੱਛਾ, ਉਹ ਤੋਂ ਸੰਭਲਿਆ ਨਹੀਂ।
ਮੁੰਡਾ ਵੀ ਹਜੇ ਪੰਦਰਾਂ ਸੋਲਾਂ ਸਾਲ ਦਾ ਹੀ ਹੈ ਮੁੰਡਾ, ਪੰਦਰਾਂ ਸੋਲਾਂ ਸਾਲ ਦਾ ਮੁੰਡਾ ਜੀ।
ਹਾਂਜੀ, ਤੇ ਮੂਹਰੇ ਉਹਨੇ ਟਰੈਕਟਰ ਘੁਮਾਤਾ, ਤੇ ਮੁੰਡਾ ਵੀ ਹਲਕੀ ਉਮਰ ਦਾ ਸੀਗਾ, ਤੇ ਉਹ ਤੋਂ ਟਰੈਕਟਰ ਨਹੀਂ ਸੰਭਲਿਆ ਗਿਆ।
ਕੁਛ
ਨਾਬਾਲਗ ਸੀ ਮੁੰਡਾ?
ਨਹੀਂ, ਨਾਬਾਲਗ ਤਾਂ ਨਹੀਂ, ਸਹੀ ਹੋਣਾ, ਅਠਾਰਾਂ ਵੀਹ ਸਾਲ ਦੀ ਉਮਰ ਦਾ ਹੋਏਗੀ, ਪਰ ਫਿਰ ਵੀ ਚਲੋ ਕਹਿੰਦਾ ਮਤਲਬ ਵੀ ਨਹੀਂ ਸੰਭਲਿਆ, ਘਬਰਾ ਗਿਆ ਜਿੱਦਾਂ ਲਾ ਲਓ ਇੱਕ।
ਹੂੰ
ਬਾਕੀ ਫਿਰ ਵੀ ਚਲੋ ਮਾਲਕ ਦੀ ਕਿਰਪਾ,
ਬਚਾਅ
ਬਚਾਅ ਹੋ
ਬਚਾਅ ਹੋ ਗਿਆ।
ਹੋ ਗਿਆ।
ਇੰਨਾ ਵੀ ਸਾਡਾ ਕਿਹੜਾ ਕੋਈ ਬੈਰ ਆ।
ਤੁਹਾਡੇ ਕਿਸੇ ਸੰਗਤ ਦੇ ਸੱਟ ਕੋਈ ਲੱਗੀ?
ਕੋਈ ਨੋਰਮਲ ਸੱਟਾਂ ਕੋਈ ਮਾੜੇ ਮੋਟੇ ਤਿੰਨ ਚਾਰ ਜਣ ਦੇ ਲੱਗ ਗਈ।
ਅੱਛਾ, ਉਹ ਕਿੱਥੇ ਉਹਨਾਂ ਨੂੰ ਭੇਜ ਦਿੱਤਾ?
ਹਾਂਜੀ, ਇਹ ਨਾਲ ਦੀ ਹਸਪੀਟਲ ਇੱਥੇ ਮਾੜਾ ਮੋਟਾ ਨੁਕਸਾਨ।
ਅੱਛਾ, ਚਲੋ ਠੀਕ।
ਕਰਕੇ ਬਹੁਤ ਬਚਾਅ ਹੋ ਗਿਆ।
ਹੂੰ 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 ਇਹ
ਨਹੀਂ, ਟਰਾਲੀਆਂ ਪਲਟ ਜਾਣੀਆਂ, ਘੁੰਮ ਜਾਣੀਆਂ
ਹਾਂਜੀ ਹਾਂਜੀ,
ਤਾਂ ਤੁਹਾਡੇ ਪਾਪੂਲਰ ਨੇ ਰੋਕ ਲਈ ਟਰਾਲੀ,
ਕਿਹੜਾ ਪਲਟ
ਹਾਂ, ਪਪੂਲੇ ਦਾ ਕਰਕੇ ਬਚਾਅ ਹੋ ਗਿਆ। ਜੇ ਪਪੂਲੇ ਦਾ ਬਚਾਅ ਨਾ ਹੁੰਦਾ ਇਹਦੇ ਇਹਦੇ ਲੈ ਖੁੱਟਿਆਂ ਕੋ ਸਾਰੇ ਬੰਦੇ ਹੋੜੋ ਬਦਲਦੇ।
ਇਹ ਪਲਟ ਜਾਣੀ ਸੀ ਨਹੀਂ ਤਾਂ। ਇੱਕ ਇਧਰੋਂ ਰੁਕ ਗਈ, ਇੱਕ ਇਧਰੋਂ ਰੁਕ ਗਈ, ਇੱਕ ਆਹ ਰੁਕ ਗਈ।
ਇੱਕ ਟਾਇਰ ਇੱਕ ਸ਼ੁਕਰ ਕਰੋ ਗ- ਗੱਡੀ ਆ ਟਾਇਰ ਦੇ ਥੱਲੇ ਟਾਇਰ ਤੇ ਲੱਤ ਆ ਗਈ, ਚੱਕ ਕੇ ਗੱਡੀ ਲੱਤ ਉਹ ਟਾਇਰ ਦੇ ਥੱਲੇ ਲੱਤ ਕੱਢੀ ਇਹਦੇ,
ਇੱਕ ਬੰਦਾ ਲੱਤ ਥੱਲੇ ਤੋਂ ਕੱਢੀ ਆ ਟਾਇਰ ਦੇ, ਉਹ ਕਿਵੇਂ?
ਟਾਇਰ ਦੇ ਥੱਲੋਂ।
ਇੱਕ ਬੰਦੇ ਦੀ ਟਾਇਰ ਦੇ ਥੱਲੇ ਲੱਤ ਕੱਢੀ ਆ, ਟਾਇਰ ਥੱਲੋਂ ਟਾਇਰ ਦੇ ਥੱਲੇ ਲੱਤ ਕੱਢੀ ਆ ਜੀ।
ਉਹ ਉਹ ਟਾਇਰ ਦਾ ਮਿੱਟੀ ਪੱਟੀ, ਮਿੱਟੀ ਪੱਟ ਕੇ ਆ ਮਿੱਟੀ ਪੱਟ ਕੇ ਅਸੀਂ ਟਾਇਰ ਦੇ ਥੱਲੋਂ ਉਹਦੇ ਲੱਤ ਕੱਢੀ ਉਹਦੀ, ਨਹੀਂ ਲੱਤ ਨਿਕਲਦੀ ਨਹੀਂ ਸੀ। ਦਸ ਬੰਦਿਆਂ ਨੇ ਟਾਇਰ ਚੱਕਿਆ ਉਹ।
ਫ੍ਰੈਕਚਰ ਤਾਂ ਨਹੀਂ ਹੋਈ ਕਿਤੋਂ?
ਨਹੀਂ, ਬਚਾਅ ਹੋ ਗਿਆ ਉਹਦਾ, ਬਚਾਅ ਹੋ ਗਿਆ।
ਕੋਈ ਜਾਨੀ ਨੁਕਸਾਨ?
ਹਾਂ, ਉਹਦਾ ਲੱਤ ਬਚਾਅ ਹੋ ਗਈ।
ਬਚਾਅ ਹੋ ਗਿਆ, ਕੋਈ ਜਾਨੀ?
ਸਾਡੇ ਇੱਕ ਜਿਹੜਾ ਮੁੰਡੇ ਤੇ ਸੀਗੇ, ਉਹਦੇ ਕਿੱਲ ਬਚਾ ਹੱਥ ਜਾ ਨਿਕਲਿਆ, ਦੋ ਇੰਚੀ ਤੇ ਕਿੱਲ ਜਾ ਵੜਿਆ।
ਇਹ ਕਿੰਨੀ ਕੁ ਸੰਗਤ ਬੈਠੀ ਸੀ?
ਉਹ ਲੈ ਕੇ ਹਸਪਤਾਲ ਲੈ ਕੇ ਚੱਕ ਕੇ।
ਕਿੰਨੀ ਕੁ ਸੰਗਤ ਬੈਠੀ ਸੀ?
ਸੰਗਤ ਉਹਦੇ ਵਿੱਚ ਚਾਲੀ ਪੰਜਾਹ ਬੰਦੇ ਇਹਦੇ ਵਿੱਚ ਵੀ ਸੀਗੇ ਇੰਨੇ, ਚਾਲੀ ਪੰਜਾਹ
ਅੱਛਾ, ਇਹਦੇ ਵਿੱਚ?
ਇਹ ਨਹੀਂ, ਤੀਹ ਪੈਂਤੀ ਹੋਣ
ਕਿੰਨੇ, ਚਾਲੀ ਪੰਜਾਹ ਕੇ ਇਹਦੇ ਵਿੱਚ ਸੀਗੇ, ਚਾਲੀ ਪੰਜਾਹ ਉਹਦੇ ਵਿੱਚ ਸੀਗੇ।
ਅੱਛਾ, ਅਜੇ ਜਾਣਾ ਸੀ ਫਤਿਹਗੜ੍ਹ ਸਾਹਿਬ?
ਜਾ ਰਹੇ, ਜਾ ਕੇ ਜਾ ਰਹੇ
ਹਾਂਜੀ, ਫਤਿਹ ਸਾਹਿਬ ਫਤਿਹਗੜ੍ਹ ਸਾਹਿਬ ਜਾ ਰਹੇ ਆ ਹਲੇ, ਹਲੇ ਆ ਰਹੇ। ਟਰਾਲੀ ਉਹ ਵੀ ਖੱਟੀ ਇਕੱਠੀ ਤੁਰੀ, ਇਹ ਵੀ ਇਕੱਠੇ ਤੁਰੀਆਂ।
ਹੁਣ ਫਿਰ ਹੁਣ ਜਾਣ ਦਾ ਪਲਾਨ ਹੈ?
ਦੇਖਦੇ ਆ ਜੀ, ਹੁਣ ਆਹ ਜਾਣ ਦਾ ਪਲਾਨ ਤਾਂ ਰਿਹਾ ਹੀ ਨਹੀਂ ਹੈਗਾ। ਮਾਲ ਤੱਕ ਮਾਲਕ ਦੀ
ਸੱਟਾਂ ਕਿੰਨੀਆਂ ਕੁ ਲੱਗੀਆਂ ਜੀ?
ਆਰਾਮ ਨਾਲ ਜਾਓ, ਜਿਹੜਾ ਬੰਦਾ ਗੱਡੀ ਚਲਾਉਂਦਾ ਸਿੰਸੀਅਰ ਬੰਦੇ ਨੂੰ ਡਰਾਈਵਰ ਬਣਾਓ ਜੀ।
ਫੱਟਾ ਜਾ ਸਾਢੇ ਤਿੰਨ ਚਾਰ ਫੁੱਟ। ਮੈਂ ਕਿਹਾ ਜੀ ਡਰਾਈਵਰ ਤਾਂ ਮੁੰਡੇ ਕੋਲ ਜਾ, ਡਰਾਈਵਰ ਡਾੜਕ ਦੇ ਮੁੰਡਾ, ਉਹ ਡਰਾਈਵਰ ਸੀਗਾ ਉਹ, ਏਦਾਂ ਦਾ ਨਹੀਂ ਹੈਗਾ, ਕੱਚਾ ਨਹੀਂ ਸੀਗਾ ਮੁੰਡਾ, ਠੀਕ ਸੀਗਾ ਉਹ।
ਭਾਜੀ, ਇੱਧਰ ਵੀ ਮੁੰਡੇ ਪੱਕੇ ਸੀਗੇ, ਉਹ ਮੁੰਡੇ ਦੀ ਗਲਤੀ ਸਾਰੀ, ਉਹਨੇ ਮੂਹਰੇ ਓਵਰਟੇਕ ਕਰਤਾ,
ਅੱਗੇ
ਹੂੰ ਹੂੰ
ਉਹ ਤਾਂ ਕ੍ਰਾਸ ਕਰਨ ਲੱਗੇ ਨਾ, ਸੰਭਲਿਆ ਨਹੀਂ।
ਟਰੈਲੀ ਟਰੈਕਟਰ ਉਹੀ ਚਲਾਉਂਦਾ ਵਾ, ਉਹ ਨਹੀਂ ਹੈਗਾ। ਟਰੈ- ਟਰੈਲੀ ਵੀ ਟਰੈਕਟਰ ਉਹਦੇ ਕੋਲ, ਬਲਾਰੋ ਗੱਡੀ ਆ, ਉਹ ਟਰੈਕਟਰ ਵੀ ਆ, ਸਭ ਕੁਝ ਚੱਲਦਾ ਉਹੀ ਚਲਾਉਂਦਾ।
ਇਹ ਹਾਦਸਾ ਕਿਵੇਂ ਵਾਪਰਿਆ? ਇਹ ਕਿਵੇਂ ਵਾਪਰਿਆ ਹਾਦਸਾ?
ਹਾਂਜੀ, ਹਾਦਸਾ ਜੀ ਹੁਣ ਪਾਸ ਕਰ ਰਿਹਾ ਸੀਗਾ ਇਹ, ਇਹ ਪਾਸ ਕਰਦਾ ਸੀਗਾ, ਪਾਸ ਕਰਦੇ ਨੂੰ ਹੋ ਗਿਆ ਕੰਮ।
ਪਾਸ ਗਿਆ, ਇਹ ਕਹਿੰਦਾ ਮੈਂ ਭਜਾ ਕੇ ਮੋਰੇ ਕੱਢ ਦਵਾਂ, ਉਹ ਕਹਿੰਦਾ ਮੈਂ ਪਾਸ ਕਰਨ ਲੱਗੇ
ਨਹੀਂ, ਇਹ ਗੱਲ ਨਹੀਂ ਹੋਈ ਭਾਜੀ, ਇਹ
ਜਿਨ੍ਹਾਂ ਦਾ
ਅੱਧੀ ਹੋਇਆ, ਪਾਸ ਹੀ ਹੋਇਆ।
ਗੱਲ ਤਾਂ ਨਹੀਂ ਹੋਈ। ਇਹ ਮੈਂ ਕੱਢਦਾ, ਸਾਡਾ ਟਰੈਕਟਰ ਤਾਂ ਆਲਰੇਡੀ ਪਹਿਲਾਂ ਹੀ ਮੋਰੇ ਸੀਗਾ
ਇਹ ਗੱਲ ਤਾਂ ਨਹੀਂ ਹੋਈ ਜੀ।
ਪਤਾ ਲੱਗ ਗਿਆ ਟਰਾਲੀ ਪਾਸ
ਸਾਡੀ ਟਰੈਲੀ ਪਿੱਛੇ ਆ ਰਹੀ ਸੀਗੀ, ਠੀਕ ਆ ਜੀ।
ਹਨਾ। ਹੁਣ
ਇਹ ਇਹ ਪਾਸ ਪਾਸ ਹੋਇਆ,
ਨਹੀਂ ਨਹੀਂ, ਨਜਾਇਜ਼
ਨਹੀਂ ਨਹੀਂ, ਇਹ ਇਹ ਗੱਲ ਨਾ ਕਹੋ
ਉਹ ਪਾਸ ਕਰਨ ਲੱਗਾ
ਓਵਰ ਪਾਸ ਕਰ ਰਿਹਾ, ਪਾਸ ਕਰ ਦੇਣਾ ਇਹਨਾਂ ਇਹ ਨਹੀਂ ਦੇਖਿਆ ਅੱਗੇ ਟਰੈਕਟਰ ਆ ਰਿਹਾ, ਟਰੈਲੀ ਆ ਰਹੀ ਆ, ਠੀਕ ਆ।
ਪੂਰੀ ਭਜਾਣ ਭਜਾਣਾ ਗੱਲ ਨਹੀਂ ਹੋਈ। ਗੱਲ ਜਿਹੜੀ ਹੋਈ ਆ, ਇਹ ਟਰੈਕਟਰ ਜਿੱਦਾਂ ਜਾ ਰਿਹਾ ਉੱਥੇ ਜਾ ਰਿਹਾ, ਉਹ
ਪਾਸ
ਇਹਨਾਂ ਪਾਸ
ਭਜਾ ਕੇ ਕੱਢ ਰਿਹਾ ਅੱਗੇ।
ਹੋਇਆ ਹੋਇਆ ਤਾਂ
ਕੀਤਾ ਤਿੰਨ
ਕੋਈ ਗੱਲ ਨਹੀਂ,
ਪਾਸ ਨਾਲੇ ਆ।
ਤਿੰਨ ਚਾਰ ਵਾਰੀ ਉਹਦਾ ਟਰੈਕਟਰ ਘੁੰਮਿਆ।
ਕੋਈ ਇੱਕ ਮਿੰਟ ਬ੍ਰਦਰ, ਕੋਈ ਬਚਾਅ ਹੋ ਗਿਆ ਸਾਰਿਆਂ ਦਾ?
ਆ ਬਚਾਇਆ ਸੱਟ ਨੂੰ।
ਕੋਈ ਨੁਕਸਾਨਿਆ ਤਾਂ ਨਹੀਂ ਗਿਆ?
ਕੋਈ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਇਆ।
ਅੱਛਾ,
ਠੀਕ ਆ। ਇਹ ਹੋਇਆ ਓਵਰਟੇਕ ਕਰਨ ਵੇਲੇ ਹੀ ਹੋਇਆ?
ਓਵਰਟੇਕ, ਟਰੈਕਟਰ ਵਾਲੇ ਨੇ ਓਵਰਟੇਕ ਕਰਿਆ ਤੇ ਇਹ ਮੁੰਡੇ ਡਰ ਗਏ।
ਓਵਰਟੇਕ ਕਰਨ ਵੇਲੇ ਭਾਈ, ਓਵਰਟੇਕ ਦਾ ਹੀ ਪਿੱਛੋਂ ਕਰਦਾ ਰਿਹਾ ਕਾਫੀ, ਅੱਧਾ ਕਿਲੋਮੀਟਰ ਤੋਂ
ਇਹ ਟਰਾਲੀਆਂ ਦਾ ਕੋਈ ਰੇਸ ਲਗਾ ਰਹੇ ਸੀ ਜਾਂ ਕੀ
ਅੱਛਾ,
ਨਹੀਂ
ਨਹੀਂ ਨਹੀਂ, ਰੇਸ ਰੇਸ
ਮਾਮਲਾ ਸੀ?
ਨਹੀਂ, ਰੇਸ ਨਹੀਂ ਲਾ ਰਹੇ ਸੀ, ਉਹਨੇ ਓਵਰਟੇਕ ਕਰਿਆ, ਮੁੰਡਾ ਡਰ ਗਿਆ, ਘਾਬਰ ਕੇ ਟਰੈਕਟਰ ਥੱਲੇ ਸਿੱਟ
ਨਹੀਂ ਲਗਾ ਰਹੇ ਸੀ ਕੋਈ। ਓਵਰਟੇਕ ਕਰਨ ਲੱਗੇ ਤਾਂ ਸੰਭਲੇ ਟਰੈਕਟਰ।
ਇਹ ਨਵਾਂ ਡਰਾਈਵਰ ਸੀ ਮੁੰਡਾ?
ਨਵਾਂ। ਨਹੀਂ ਨਹੀਂ, ਵੈਸੇ ਹੀ ਉਹਨੇ ਬਚਾਅ ਕਰਿਆ ਨਾ,
ਨਹੀਂ ਨਹੀਂ, ਉਹ ਟਰੈਕਟਰ ਕਰਕੇ ਹੋ।
ਅੱਛਾ,
ਬਚਾਅ ਕਰ ਲਿਆ।
ਕਿੰਨੀ ਕੁ ਉਮਰ ਦਾ ਸੀਗਾ ਇਹ ਮੁੰਡਾ?
ਕਿਹੜਾ ਕਿਹੜਾ ਮੁੰਡਾ?
ਜਿਹੜਾ ਚਲਾਉਂਦਾ ਸੀ
ਆਪਣਾ ਮੁੰਡਾ ਦਾ ਹੋਣਾ ਬਾਈ ਤੇਈ ਸਾਲ ਦਾ, ਆਪਣਾ ਮੁੰਡਾ ਨਹੀਂ ਇਹਦਾ, ਆਪਣਾ ਮੁੰਡਾ ਦਾ ਬਾਈ ਤੇਈ ਸਾਲ ਦਾ।
ਬਾਈ ਤੇਈ ਸਾਲ ਦਾ।
ਨਹੀਂ ਨਹੀਂ, ਉਹ ਦੱਸਦਾ ਅਠਾਰਾਂ ਉੱਨੀ ਸਾਲ ਦਾ ਲਾਇਸੈਂਸ ਬਣਿਆ।
ਕਰੈਨ ਲੈ ਕੇ ਆਏ ਆ। ਉਹ ਦੇਖਿਆ ਉੱਤੇ ਤਾਰ ਵੀ ਆ। ਨਹੀਂ ਕਰਨਾ ਚਾਹੀਦਾ ਯਾਰ।
ਹਾਂ, ਇਸ ਗੱਲ ਤੇ ਤੇ ਕਰਕੇ ਆਉਂਦਾ ਪਿਆ ਵੀ ਅਣਗਹਿਲੀ ਕਿੱਡੀ ਵੱਡੀ ਆ।
ਉਹ ਤਾਂ ਹੀ ਮੈਨੂੰ ਬੁਲਾਉਂਦੇ ਸੀ, ਮੈਨੂੰ ਲੱਗਦਾ ਵੀ ਇਹਨੂੰ ਕਹਿ ਦਈਏ।
ਨਹੀਂ, ਆਪਾਂ ਤਾਂ
ਲੈ ਗਏ ਉਹਨਾਂ ਨੂੰ ਪਤਾ ਵੀ ਸਰਕਾਰੀ।
ਇੱਕ ਮਿੰਟ ਗੁੜੀਆ, ਪਹਿਲਾਂ ਨਾਂ ਦੱਸੋ ਤੁਹਾਡਾ ਕੀ ਹੈ?
ਰਾਹੋਂ। ਅ, ਮੇਰਾ ਨਾਮ ਪਰਮਜੀਤ ਕੌਰ ਖਾਲਸਾ।
ਹਾਂਜੀ।
ਹਾਂਜੀ, ਅਸੀਂ ਉਹ ਰਾਹੋਂ ਤੋਂ ਆਉਂਦੇ ਪਏ ਸੀਗੇ, ਫਿਰ ਜਦੋਂ ਦੇਖਿਆ ਐਕਸੀਡੈਂਟ ਹੋਇਆ ਤਾਂ ਦੋਨੋਂ ਹੀ ਅ, ਟਰਾਲੀਆਂ ਉਲਟੀਆਂ ਹੋਈਆਂ ਸੀਗੀਆਂ। ਫਿਰ ਦੇਖ ਕੇ ਪਹਿਲਾਂ ਪੁਲਿਸ ਨੂੰ ਕਾਲ ਕੀਤੀ, ਫਿਰ ਆਫਟਰ that ਅਸੀਂ ਐਂਬੂਲੈਂਸ ਨੂੰ ਕਾਲ ਕੀਤੀ, ਲੁਧਿਆਣੇ ਨੂੰ ਕੀਤੀ ਸੀਗੀ, ਜ਼ਿਲ੍ਹਾ ਲੁਧਿਆਣਾ ਪੈਂਦਾ ਨਾ ਇੱਥੇ ਦਾ।
ਅੱਛਾ ਜੀ।
ਫਿਰ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਬੁਲਾ ਕੇ ਹੁਣ ਐਂਬੂਲੈਂਸ ਵੀ ਆ ਗਈ ਹੈ, ਪੁਲਿਸ ਵੀ ਆ ਗਈ ਆ। ਤਾਂ ਫਿਰ ਹੁਣ ਅਸੀਂ ਚੱਲੇ ਹਾਂ, ਜਿੰਨਾ ਕੁ ਸਾਤੋਂ ਹੋਇਆ ਅਸੀਂ ਹੈਲਪ ਕੀਤੀ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਹੁਣ ਚੱਲੇ ਆ, ਕਿਉਂਕਿ ਉਹ ਗੁਰੂ ਸਾਹਿਬ ਨੂੰ ਜਾ ਰਹੇ ਸੀਗੇ, ਪਰ ਇੱਦਾਂ ਨਹੀਂ ਪਤਾ ਹੁਣ ਐਕਸੀਡੈਂਟ ਹੋਇਆ ਕਿੱਦਾਂ, ਕਿੱਦਾਂ ਨਹੀਂ ਹੋਇਆ, ਕਿਉਂਕਿ ਹੈ ਨਹੀਂ ਸੀ ਕੋਈ ਵੀ ਇਹ ਹਾਲਾਤ 'ਚ ਦੱਸਣ ਨੂੰ, ਸਾਰੇ ਰੋ ਰੂ ਰਹੇ ਸੀਗੇ।
ਅੱਛਾ।
ਉਹਨਾਂ ਦੂਜਾ ਸੀਗਾ, ਹਾਂਜੀ।
ਲੇਡੀ ਵੀ ਸੀ ਵਿੱਚ ਸੰਗਤ?
ਹਾਂਜੀ, ਕਾਫੀ ਜ਼ਿਆਦਾ ਸੰਗਤ, ਲੇਡੀਜ਼ ਸੀਗੀਆਂ ਜ਼ਿਆਦਾ ਕਾਫੀ।
ਅੱਛਾ।
ਉਹਨਾਂ ਨੂੰ ਕਿਸੇ ਨੂੰ ਸਾਹ ਦੀ ਪ੍ਰੋਬਲਮ ਹੋ ਰਹੀ ਸੀ, ਜਿੰਨੀ ਹੋਇਆ ਅਸੀਂ ਹੈਲਪ ਕੀਤੀ ਉਹਨਾਂ ਦੀ।
ਇਹ ਕੁਛ ਦੱਸਿਆ ਉਹਨਾਂ ਨੇ ਵੀ ਕਿੱਧਰ ਨੂੰ?
ਨਹੀਂ, ਉਹਨਾਂ ਨੇ ਦੱਸਿਆ ਨਾ, ਅਸੀਂ ਪੁੱਛਿਆ ਸੀ, ਕਹਿੰਦੇ ਸਾਨੂੰ ਪਤਾ ਨਹੀਂ ਲੱਗਾ, ਅਸੀਂ ਪਿੱਛੇ ਹੀ ਬੈਠੇ ਸੀਗੇ, ਕਿ ਮੋਹਰ ਵਾਲੇ ਮੁੰਡਿਆਂ ਨੂੰ ਹੀ ਪਤਾ ਆ, ਉਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਸੀਗੀਆਂ ਤੇ ਫਿਰ ਉਹ ਉਹਨਾਂ ਨੂੰ ਨਾਲ ਗੱਡੀ 'ਚ ਬਿਠਾ ਕੇ ਉਹਨਾਂ ਨੂੰ ਭੇਜ ਦਿੱਤਾ ਸੀਗਾ।